ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਅ, ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का ही।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਜੈ ਸ਼੍ਰੀ ਰਾਮ ਜੀ। ਮੈਂ ਹਰਸ਼ ਧਵਨ, ਪ੍ਰਧਾਨ ਸ਼੍ਰੀ ਰਾਮ ਵੈਲਫੇਅਰ ਸੋਸਾਇਟੀ, ਇਹ ਡਿਕਲੇਅਰ ਕਰ ਰਹੇ ਹਾਂ ਵੀ ਆਪਾਂ ਇੱਥੇ ਉਨੱਤੀ ਤਰੀਕ ਅੱਜ ਸ਼ੋਭਾ ਯਾਤਰਾ ਕੱਢ ਰਹੇ ਹਾਂ, ਜਿਹੜੀ ਕਿ ਰਾਮਲੀਲਾ ਤੇ ਦਸ਼ਹਿਰਾ ਮਹੋਤਸਵ ਦੇ ਨਿਮਿਤ ਹੈ। ਇੱਕ ਤਰੀਕ ਨੂੰ ਅਸੀਂ ਰਾਮਲੀਲਾ ਸਟਾਰਟ ਕਰ ਰਹੇ ਹਾਂ, ਜੋ ਕਿ ਰਾਤੀ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਚੱਲੇਗੀ। ਇਹ ਗਿਆਰਾਂ ਦਿਨ ਚੱਲੇਗੀ ਤੇ ਬਾਰ੍ਹਵਾਂ ਆਪਾਂ ਦਸ਼ਹਿਰਾ ਕਰਾਂਗੇ, ਜਿਹੜਾ ਕਿ ਬਾਰਾਂ ਤਰੀਕ ਨੂੰ ਰਹੇਗਾ। ਤੇ ਰਾਵਣ ਦਾ ਪੁਤਲਾ ਵੇਖਣ ਯੋਗ ਹੋਵੇਗਾ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵਾਂ ਕਿ ਸਾਰੇ ਤੋਂ ਸਾਰੇ ਰਾਮਲੀਲਾ ਪੰਡਾਲ ਦੇ ਵਿੱਚ ਪਹੁੰਚ ਕੇ ਇਸ ਚੀਜ਼ ਦਾ ਆਨੰਦ ਮਾਣੋ। ਇਹ ਭਲਵਾਨ ਦੇ ਡੇਰੇ ਕੋਲ ਜੀ, punjab ਡੇਅਰੀ ਦੇ ਬਿਲਕੁਲ ਸਾਹਮਣੇ ਪਲਾਟ ਦੇ ਵਿੱਚ ਆਪਾਂ ਕਰਵਾਵਾਂਗੇ।
ਠੀਕ ਹੈ, ਕਿੰਨੇ ਸਾਲ ਤੋਂ ਕਰਵਾਉਂਦੇ ਆ ਰਹੇ ਹੋ?
ਅਸੀਂ ਰਾਮਲੀਲਾ ਪਿਛਲੇ ਪੰਦਰਾਂ ਸਾਲਾਂ ਤੋਂ ਕਰ ਰਹੇ ਹਾਂ ਜੀ, ਬਟ ਇਸ ਏਰੀਏ ਦੇ ਵਿੱਚ ਇਹ ਸਾਡਾ ਪੰਜਵਾਂ ਵਾਰਸ਼ਿਕ ਰਾਮਲੀਲਾ ਮਹੋਤਸਵ ਹੈ ਜੀ।
ਸ਼ੋਭਾ ਯਾਤਰਾ ਦਾ
ਸ਼ੋਭਾ ਯਾਤਰਾ ਕੱਢ ਰਹੇ ਹਾਂ ਜੀ ਅੱਜ।
ਪਹਿਲੀ ਵਾਰੀ ਕੱਢੇ, ਪੰਜਵਾਂ ਹੀ ਹੈ?
ਨਹੀਂ ਜੀ, ਇਹ ਹਰ ਸਾਲ ਸ਼ੋਭਾ ਯਾਤਰਾ ਨਿਕਲਦੀ ਹੈ ਜੀ।
ਬਾਰਾਂ ਸਾਲਾਂ ਤੋਂ ਨਿਕਲਦੀ ਸੀ, ਪੰਜਵੇਂ ਸਾਲ, ਪੰਜਵਾਂ ਸਾਲ।
ਪੰਜ ਸਾਲਾਂ ਤੋਂ ਨਿਕਲ ਰਹੀ ਹੈ ਜੀ।
ਕਿੱਥੋਂ ਦੀ ਕਿੱਥੇ ਤੱਕ ਕੱਢੀ ਜਾ ਰਹੀ ਹੈ?
ਇਹ ਸ਼ੋਭਾ ਯਾਤਰਾ ਭਲਵਾਨ ਦੇ ਡੇਰੇ ਤੋਂ ਨਿਕਲ ਰਹੀ ਹੈ ਜੀ। ਅੱਗੇ ਇਹ ਮੱਛੀ ਮਾਰਕੀਟ ਚੌਂਕ, ਲక్ష్ਮੀ ਨਗਰ, ਕੇਹਰ ਸਿੰਘ ਨਗਰ ਤੋਂ ਹੁੰਦੇ ਹੋਏ ਵਾਪਸ ਇਹ ਭਲਵਾਨ ਦੇ ਡੇਰੇ ਕੋਲ ਹੀ ਆਵੇਗੀ ਜੀ।
ਜੀ, ਭਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਭਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਰਹੇ ਹੋ ਜੀ, ਭੀੜ ਸਾਡੇ ਤੋਂ ਆਪ ਨਹੀਂ ਸੰਭਾਲੀ ਜਾ ਰਹੀ। ਇਸੇ ਤਰੀਕੇ ਨਾਲ ਜਿਹੜੇ ਮਹੱਲਾ ਨਿਵਾਸੀ ਨੇ, ਉਹ ਸਾਨੂੰ ਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੂੰ ਪਿਆਰ ਦਿੰਦੇ ਨੇ। ਹਰ ਸਾਲ ਸਾਡੇ ਨਾਲ ਬਹੁਤ ਹੁੰਮ ਹੁਮਾ ਕੇ ਲੋਕੀ ਜੁੜਦੇ ਨੇ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਨਿਤਿਸ਼ ਧਵਨ ਹੈ, ਸ਼੍ਰੀ ਰਾਮ ਵੈਲਫੇਅਰ ਸੋਸਾਇਟੀ ਦੇ ਵਿੱਚ ਇੱਕ ਮੈਂਬਰ ਹੈਗਾ ਮੈਂ। ਅੱਜ ਇੱਥੇ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਅਤੇ ਸਾਡੇ ਪ੍ਰਧਾਨ ਹਰਸ਼ ਧਵਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਰਥ ਯਾਤਰਾ ਕੱਢ ਰਹੇ ਹਾਂ, ਜੋ ਕਿ ਅਸੀਂ ਰਾਮਲੀਲਾ ਸ਼ੁਰੂ ਹੁੰਦੀ ਹੈ ਜਦੋਂ, ਉਸ ਤੋਂ ਦਸ ਕੁ ਦਿਨ ਜਾਂ ਪੰਜ ਦਿਨ ਪਹਿਲਾਂ ਅਸੀਂ ਕੱਢੀ ਦੀ ਹੈਗੀ ਹੈ। ਇੱਥੇ ਜਿਹੜਾ ਕਿ ਪੰਜਵਾਂ ਵਾਰਸ਼ਿਕ ਰਾਮਲੀਲਾ ਮਹੋਤਸਵ ਹੋਣ ਜਾ ਰਿਹਾ ਹੈਗਾ। ਸਾਡੀ ਰਾਮਲੀਲਾ ਦੀ ਇੱਕ ਇਹ ਖਾਸ ਗੱਲ ਹੈ ਜੀ, ਅਸੀਂ ਕੋਈ ਮੰਡਲੀ ਬਾਹਰੋਂ ਨਹੀਂ ਬੁਲਾਉਂਦੇ, ਅਸੀਂ ਸਾਰੇ ਮਹੱਲੇ ਦੇ ਮੁੰਡੇ ਆਪ ਹੀ ਇਕੱਠੇ ਹੋ ਕੇ ਰਾਮਲੀਲਾ ਕਰਦੇ ਹਾਂ ਔਰ ਮਹੱਲੇ ਦਾ ਇੰਨਾ ਕੁ ਸਹਿਯੋਗ ਮਿਲਦਾ ਹੈਗਾ ਸਾਨੂੰ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਰਸ਼ ਇੰਨਾ ਕੁ ਹੋ ਜਾਂਦਾ ਹੈਗਾ ਤੇ ਸਾਡੇ ਤੋਂ ਸੰਭਾਲਿਆ ਵੀ ਨਹੀਂ ਜਾਂਦਾ। ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਦੇਖੋ, ਇਹ ਰਾਮਲੀਲਾ ਜਿਹੜੀ ਹੈਗੀ ਹੈ ਨਾ, ਇਹ ਕਿਤੇ ਨਾ ਕਿਤੇ ਵਿਲੁਪਤ ਹੋਈ ਜਾ ਰਹੀ ਹੈਗੀ ਆ। ਤੁਸੀਂ ਦੇਖ ਲਓ, ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਹੀ ਤਕਰੀਬਨ ਚਾਰ ਤੋਂ ਪੰਜ ਜਗ੍ਹਾ ਰਾਮਲੀਲਾ ਹੁੰਦੀ ਹੋਏਗੀ। ਮੈਂ ਆਪਣੇ ਸਾਰੇ ਨੌਜਵਾਨ ਦੋਸਤਾਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਦੇਖੋ ਇਹਦੇ ਵਿੱਚ ਪਾਰਟੀਸਪੇਟ ਕਰੋ ਕਿਸੇ ਵੀ ਤਰ੍ਹਾਂ ਨਾਲ। ਮੈਂ ਖੁਦ ਪੰਜ ਸਾਲ ਮਾਤਾ ਸੀਤਾ ਦਾ ਵੀ ਰੋਲ ਕੀਤਾ ਹੈਗਾ, ਹੁਣ ਮੈਂ ਸ਼ਰਵਣ ਕੁਮਾਰ ਦਾ ਰੋਲ ਕਰਦਾ, ਬਾਲੀ ਦਾ ਰੋਲ ਕਰਦਾ ਹੈਗਾ। ਦੇਖੋ, ਪ੍ਰਮਾਤਮਾ ਦਾ ਨਾਮ ਲੈਣਾ ਜਾਂ ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ ਕਿਸੇ ਰੋਲ ਲਈ, ਤਾਂ ਉਹਦੇ ਵਿੱਚ ਸ਼ਰਮਾਓ ਨਾ, ਤੁਸੀਂ ਜ਼ਰੂਰ ਕਰੋ। ਅੱਜ ਜਿਹੜੀ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹੈਗੇ ਹਾਂ, ਸਾਡੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਤੇ ਪ੍ਰਧਾਨ ਜੀ ਦੇ ਸਹਿਯੋਗ ਦੇ ਨਾਲ ਅਸੀਂ ਰਥ ਯਾਤਰਾ ਕੱਢ ਰਹੇ ਹਾਂ, ਜੋ ਕਿ ਵਾਰਡ ਨੰਬਰ ਤਿਰਾਨਵੇਂ ਨਵੇਂ ਤੇ ਪੁਰਾਣੇ ਚੁਰਾਨਵੇਂ ਦੇ ਵਿੱਚ ਭਲਵਾਨ ਦੇ ਕਲੋਨੀ, ਭਲਵਾਨ ਦੇ ਡੇਰੇ ਦੇ ਕੋਲੋਂ ਅਸੀਂ ਯਾਤਰਾ ਕੱਢਦੇ ਹਾਂ ਤੇ ਘੁੰਮ ਕੇ ਅਸੀਂ ਵਾਪਸੀ ਭਲਵਾਨ ਦੇ ਡੇਰੇ ਕੋਲ ਹੀ ਸਮਾਪਤੀ ਕਰਾਂਗੇ। ਜੈ ਸ਼੍ਰੀ ਰਾਮ।
ਅੱਜ ਸਾਡੇ ਭਰਾ ਹਰਸ਼ ਜੀ ਤੇ ਨਿਤਿਸ਼ ਧਵਨ ਜੀ ਦੀ ਪ੍ਰਧਾਨਗੀ ਹੇਠ ਅੱਜ ਜਿਹੜੀ ਯਾਤਰਾ ਰਾਮ ਜੀ ਦੀ ਕੱਢੀ ਜਾ ਰਹੀ ਆ, ਤੇ ਮੈਂ ਇਹਨਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦਾ ਆ ਵੀ ਸਾਡੇ ਸਨਾਤਨ ਧਰਮ ਦਾ, ਸਾਡੇ ਸਨਾਤਨ ਧਰਮ ਨੂੰ ਲੈ ਕੇ ਜਿਹੜਾ ਸਾਡਾ ਪ੍ਰਚਾਰ ਆ, ਇਹ ਗਲੀ ਗਲੀ ਹੋ ਰਿਹਾ ਆ। ਤੇ ਤੁਸੀਂ ਦੇਖ ਸਕਦੇ ਹੋ ਇਲਾਕਾ ਨਿਵਾਸੀਆਂ ਦੇ ਵਿੱਚ ਕਿੰਨਾ ਉਤਸ਼ਾਹ ਆ ਰਾਮ ਜੀ ਦਾ ਤੇ ਸਵਾਗਤ ਕਰਨ ਲਈ, ਤੇ ਫੁੱਲਾਂ ਦੇ ਫੁੱਲਾਂ ਦੀ ਵਰਖਾ ਕਰਕੇ ਅੱਜ ਸਵਾਗਤ ਕੀਤਾ ਜਾ ਰਿਹਾ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਭਰਾਵਾਂ ਨੂੰ ਵੀ ਹਰ ਸਾਲ ਇੰਨਾ ਵਧੀਆ ਤਰੀਕੇ ਨਾਲ ਇਹ ਜਿਹੜੀ ਇਹ ਰਮਾਇਣ ਆ ਇਹ ਕਰਵਾਉਂਦੇ ਨੇ।
ਭਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਭਗਤਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਦੇਖੋ, ਆਉਣ ਵਾਲਾ ਜਿਹੜਾ ਹੁਣ ਆਪਣਾ ਦੀਵਾਲੀ ਆ ਰਹੀ ਆ, ਦੁਸਹਿਰਾ ਆ ਰਿਹਾ ਆ, ਸਾਡੇ ਜਿੰਨੇ ਵੀ ਸਨਾਤਨ ਧਰਮ ਦੇ ਜਿੰਨੇ ਵੀ ਤਿਉਹਾਰ ਆ ਉਹ ਆਉਣ ਵਾਲੇ ਆ। ਮੈਂ ਸਾਰੇ ਅੱਗੇ ਕਹਿੰਦਾ, ਆਓ ਮਿਲ ਜੁਲ ਕੇ ਆਪਾਂ ਇਸ ਤਿਉਹਾਰਾਂ ਨੂੰ ਮਨਾਈਏ ਤੇ ਆਪਣੇ ਧਰਮ ਦਾ ਪ੍ਰਚਾਰ ਕਰੀਏ, ਸਨਾਤਨ ਦਾ ਪ੍ਰਚਾਰ ਕਰੀਏ।
ਮਨ 'ਚ ਕਿੰਨੀ ਖੁਸ਼ੀ ਹੈ, ਇਹ ਯਾਤਰਾ ਕਿੱਥੋਂ ਕਿੱਥੇ ਤੱਕ ਜਾਏਗੀ?
ਇਹ ਖੁਸ਼ੀ ਦਾ ਦੇਖੋ, ਖੁਸ਼ੀ ਤੁਸੀਂ ਸਾਰੇ ਦੇਖੋ ਅੱਗੇ ਕਿੱਦਾਂ ਸਵਾਗਤ ਲਈ ਖੜੇ ਆ। ਖੁਸ਼ੀਆਂ ਦਾ ਸਾਡੇ ਹਿੰਦੂਆਂ ਦੇ ਕੰਨ ਕੰਨ ਵਿੱਚ ਖੁਸ਼ੀਆਂ ਆ ਵੀ ਸਾਡੇ ਰਾਮ ਜੀ ਆ ਰਹੇ ਨੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।